ਲੋ ਭਾਈ, ਜਿਹੜਾ ਕਰੂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚਾਰ ਜਣਿਆਂ ਨੂੰ ਦਵਾਂਗੇ ਆਪਾਂ ਇਹਦੇ ਨਾਲ ਪੇਸ ਬਨਾਰਸੀ ਸੂਟ ਬਿਲਕੁਲ ਫ੍ਰੀ ਜੀ, ਫ੍ਰੀ।
ਇਹ ਭਾਜੀ ਜਿਹੜਾ ਪਰਚੇਜ਼ਿੰਗ ਕਰੇਗਾ ਉਹਨਾਂ ਚੋਂ ਨਾ?
ਵੀਰੇ, ਪਰਚੇਜ਼ਿੰਗ ਕਰੇ ਨਾ ਕਰੇ ਤੇ ਬਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੇ, ਸ਼ੇਅਰ ਟੂ ਗਰੁੱਪ ਕਰੇ, ਅਸੀਂ ਚਾਰ ਜਣੇ ਦਵਾਂਗੇ ਸੂਟ ਬਿਲਕੁਲ ਫ੍ਰੀ ਜੀ। ਅਗਲਾ ਡਿਜ਼ਾਈਨ ਚੱਕੋ ਜੀ, ਆ ਲਓ, 5 ਮਿੰਟ ਸੂਟ ਆਲ ਓਵਰ, 1000 ਰੁਪਏ ਦਾ ਸੂਟ, ਬੁਟੀਕ ਦੀ ਆਊ ਕਢਾਈ। ਚੁੰਨੀ ਬਿਲਕੁਲ ਬਿਲਕੁਲ ਜੀ, ਸਾਰਾ ਜਰੀ ਦਾ ਕੰਮ ਕੀਤਾ ਹੋਇਆ, ਨਾਲ ਕੀਤਾ ਧਾਗੇ ਦਾ ਕੰਮ, ਚੁੰਨੀ ਆਊ ਕਢਾਈ ਵਾਲੀ।
ਇਹ ਸਾਰਾ ਭਰਿਆ ਆ ਗਿਆ ਨਾ ਕਿ ਫਰੰਟ? ਵਾਹ ਜੀ ਵਾਹ।
ਪੂਰੀ 2.5 ਮੀਟਰ ਹੋਊਗੀ ਚੁੰਨੀ, ਰੰਗ ਆਣਗੇ 4, ਡਿਜ਼ਾਈਨ ਮਿਲਣਗੇ 10, ਰੇਟ ਵੀ ਯਾਰ ਉਹੀ 1000 ਰੁਪਏ, 500 500।
ਤੇ ਭਾਜੀ ਉਹ ਜਿਹੜਾ ਟੈਚੀ ਵਾਲੀ ਸਕੀਮ ਆ, ਉਹ ਵੀ ਦੱਸੋ ਕੀ ਹੈ?
ਟੈਚੀ ਸਕੀਮ ਇਹ, ਜਿਹੜਾ ਬੰਦਾ ਸਾਡਾ ਖਰੀਦਦਾ 10,000 ਦਾ ਕੱਪੜਾ ਲੈਂਦਾ ਵਰੀ ਹੁੰਦਾ ਵਾ, ਟੈਚੀ ਬਿਲਕੁਲ ਫ੍ਰੀ ਜੀ।
ਮਤਲਬ ਕਪੜਾ ਵੀ ਸਾਰਾ 50% ਤੇ ਦੇਣਾ ਤੇ 10,000 ਤੇ ਟੈਚੀ ਫ੍ਰੀ ਦੇਣਾ।
ਕੱਪੜਾ ਵੀ 50% ਤੇ ਦੇਣਾ ਕੱਪੜਾ, ਤੇ ਦੇਣਾ ਵੀ ਇਦਾਂ ਹੱਥ ਫੜਾ ਕੇ ਦੇਣਾ, ਲਿਫਾਫੇ 'ਚ ਪਾ ਕੇ ਨਹੀਂ ਦੇਣਾ, ਦੇਣਾ ਟੈਚੀ ਦੇ ਵਿੱਚ ਪਾ ਕੇ ਵੀਰੇ ਇਦਾਂ। ਪਿਓਰ ਨੈਚੁਰਲ ਕਰੇਪ ਦੇ ਸੂਟ ਜੀ, ਜਿਹੜੇ ਬਾਜ਼ਾਰ 'ਚ ਮਿਲਦੇ ਨੇ 15 1500, 18 1800, ਇਹ ਤੁਹਾਨੂੰ ਅਸੀਂ ਦੇਣਾ ਵਾ 700 ਰੁਪਏ ਦਾ ਜੀ, 700 ਰੁਪਏ ਦਾ।
ਭਾਜੀ ਇੱਕ ਮਿੰਟ, ਇੱਕ ਮਿੰਟ, ਇਹ 700 ਤੋਂ ਉੱਤੋਂ ਦੀ ਵੱਧ ਦੀ ਨਾ ਕਢਾਈ ਕੀਤੀ ਇਹਦੇ।
ਉਹ ਵੀਰ ਜੀ, ਅੱਗੋਂ ਤਿਉਹਾਰ ਆਉਂਦੇ ਪਏ ਨੇ, ਅਸੀਂ ਚਾਹੁੰਦੇ ਹਾਂ ਹਰ ਧੀ ਭੈਣ ਪਾਵੇ ਵਧੀਆ ਤੋਂ ਵਧੀਆ ਕੱਪੜਾ।
ਪੂਰਾ।